ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੁਰੂ ਸਾਹਿਬਾਨ ਨੇ ਨਾਮ ਦੀ ਗੱਲ ਕੀਤੀ ਹੈ ਨਾ ਗੁਰਬਾਣੀ ਦੇ ਵਿੱਚ, ਜਿਸ ਨੂੰ ਆਪਾਂ ਨੂੰ ਨਾਮ ਦੇ ਲਈ ਲਿਖ ਕੇ ਵੀ ਦਿੱਤਾ ਹੈ ਵੀ ਜਦੋਂ ਆਪਾਂ ਲਿਖ ਕੇ ਦੇਵਾਂਗੇ ਤਾਂ ਗੁਰਮੁਖ ਸਮਝ ਲੈਣਗੇ ਤੇ ਫਿਰ ਨਾਮ ਨੂੰ ਬੁੱਝਣ ਦੀ ਜੁਗਤ ਵੀ ਸਿੱਖ ਲੈਣਗੇ। ਤੇ ਮਹਾਰਾਜ ਨੇ ਕਿਹਾ, ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਨਾਮ ਨੂੰ ਬੁੱਝਣ ਲਈ, ਸਿੱਖਣ ਲਈ ਬਹੁਤ ਵਧੀਆ ਜੁਗਤੀ ਦੱਸੀ ਹੈ। ਕਹਿੰਦੇ ਨੇਤਰ ਬੰਦ ਕਰਕੇ ਜਦੋਂ ਆਪਾਂ ਸਵਾਸ ਗ੍ਰਾਸ ਸਿਮਰਨ ਕਰਦੇ ਹਾਂ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਸਵਾਸ ਗ੍ਰਾਸ ਸਿਮਰਨ ਨਾਲ ਕੀ ਹੁੰਦਾ ਹੈ ਕਿ ਜਿਹੜੀ ਸਵਾਸਾਂ ਦੇ ਅੰਦਰ ਸੂਖਮ ਪੌਣ ਪਾਣੀ ਬੈਸੰਤਰ ਅੰਦਰ ਜਾ ਰਹੇ ਹੁੰਦੇ ਆ, ਜਿਹਦੇ ਕਰਕੇ ਵਿਚਾਰ ਪੈਦਾ ਹੁੰਦੇ ਆ, ਤੇ ਉਹ ਵਿਚਾਰ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਮਨ ਜਿਹੜਾ ਉਹ ਪੌਣ ਤੋਂ ਵੱਖ ਹੋ ਜਾਂਦਾ। ਜਿਵੇਂ ਮਾਤਾ ਦੇ ਗਰਭ ਦੇ ਵਿੱਚ ਪੌਣ ਹੈ ਨਹੀਂ ਸੀ ਤੇ ਪੌਣ ਤੋਂ ਵੱਖ ਸੀਗਾ, ਤੇ ਗਰਭ ਦੇ ਅੰਦਰ ਉਹ ਸਿਰਫ ਸ਼ਬਦ ਸੁਣਦਾ ਸੀ, ਨਾਮ ਸੁਣਦਾ ਸੀ। ਤੇ ਇਸੇ ਤਰ੍ਹਾਂ ਨਾਮ ਨੂੰ ਸੁਣਨ ਵਾਸਤੇ 9 ਦੁਆਰਿਆਂ ਤੋਂ ਰਹਿਤ ਹੋਣ ਲਈ, 10ਵੇਂ 'ਚ ਜਾਣ ਲਈ, ਜਦੋਂ ਨੇਤਰ ਬੰਦ ਕਰਕੇ ਸਵਾਸ ਗ੍ਰਾਸ ਸਿਮਰਨ ਕਰਦਾ ਹੈ, ਉਹ ਸਿਮਰਨ ਦੇ ਵਿੱਚ ਜਦੋਂ ਧਿਆਨ ਲੱਗਦਾ, ਧਿਆਨ ਕਿੱਥੇ ਲਾਉਣਾ? ਆਪਣੀ ਆਵਾਜ਼ ਦੇ ਵਿੱਚ। ਕਹਿੰਦੇ ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ ਗੁਰਮੁਖ ਅਕਥ ਕਹਾਣੀ। ਕਹਿੰਦੇ ਉਸ ਮਾਲਕ ਦੀ ਅਕਥ ਕਹਾਣੀ, ਉਸ ਅਨਹਦ ਸ਼ਬਦ ਨੂੰ ਸੁਣਨ ਲਈ ਜਦੋਂ ਅਸੀਂ ਆਪਣੀ ਗੁਰਮੰਤਰ ਦਾ ਜਾਪ ਆਪਣੀ ਆਵਾਜ਼ 'ਚ ਧਿਆਨ ਲਾ ਕੇ ਕੀਤਾ ਤੇ ਸਵਾਸ ਗ੍ਰਾਸ ਕੀਤਾ, ਤੇ ਆਪਣੇ ਆਪ ਹੀ ਵਿਚਾਰ ਰੁਕ ਜਾਂਦੇ ਆ, ਮਨ ਹੌਲੀ ਹੌਲੀ ਸਰੀਰ ਭੁੱਲ ਕੇ ਸੁੰਨ ਵਿੱਚ ਜਾਣ ਲੱਗ ਜਾਂਦਾ। ਜਿਹਨੂੰ ਕਿਹਾ ਸੁੰਨ ਸਮਾਧ ਅਨਹਦ ਨਾਦ ਕਹਿ ਨ ਜਾਈ ਅਚਰਜ ਬਿਸਮਾਦ। ਸੁੰਨ ਵਿੱਚ ਜਾਂਦਾ, ਉੱਥੇ ਥਾਟਸ ਜਿਹੜੇ ਹੁੰਦੇ ਆ, ਸਾਡੇ ਵਿਚਾਰ ਹੁੰਦੇ ਆ, ਉਹ ਰੁਕ ਜਾਂਦੇ ਆ। ਤੇ ਰੁਕਣ ਨਾਲ ਫਿਰ ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਉੱਥੇ ਸੁੰਨ ਸਮਾਧ ਦੇ ਵਿੱਚ ਜਾ ਕੇ ਸਰੀਰ ਤੋਂ ਮਨ ਜਦੋਂ ਉੱਪਰ ਉੱਠਦਾ, ਕਹਿੰਦੇ ਰਾਮ ਰਤਨ ਤੋਂ ਪਾਈਐ ਪਹਿਲਾਂ ਤਜੈ ਸਰੀਰ। ਇੱਥੇ ਕਬੀਰ ਜੀ ਕਹਿੰਦੇ ਸਰੀਰ ਭੁੱਲ ਗਿਆ, ਰਾਮ ਰਤਨ ਕੀ ਹੈ? ਨਾਦ ਸ਼ਬਦ ਪ੍ਰਗਟ ਹੋ ਗਿਆ, ਅਨਹਦ ਬਾਣੀ ਪ੍ਰਗਟ ਹੋ ਗਈ, ਜਿਹੜੀ ਬਿਲਕੁਲ ਧੁਨ ਰੂਪ ਦੇ ਵਿੱਚ ਹੈ, ਜਿਹੜੀ ਬ੍ਰਹਿਮੰਡ ਦੇ ਵਿੱਚ ਚੱਲ ਰਹੀ ਹੈ, ਜਿਸ ਸ਼ਬਦ ਦੇ ਨਾਲ ਇਹ ਸਾਰੇ ਖੰਡ ਬ੍ਰਹਮੰਡ ਟਰੈਵਲ ਕਰਦੇ ਆ। ਤੇ ਉਹ ਖਾਲੀ ਵਿੱਚੋਂ ਹੋ ਰਿਹਾ ਸਾਰਾ ਕੁਝ, ਕੋਈ ਖਾਲੀ 'ਚ ਅਕਾਲ ਪੁਰਖ ਬੈਠੇ ਹੈ, ਉਹਨਾਂ ਨੇ ਖੇਡ ਰਚੀ ਹੈ, ਇਹ ਉਹਨਾਂ ਦੇ ਹੱਥ 'ਚ ਹੈ ਸੌਦਾ। ਇਸ ਕਰਕੇ ਜਦੋਂ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਆਪਾਂ ਨੂੰ ਉਸ ਨਾਮ ਦੇ ਵਿੱਚ, ਉਸ ਸ਼ਬਦ ਦੇ ਵਿੱਚ ਸਮਾਉਣਾ ਪੈਂਦਾ। ਜਦੋਂ ਉਹ ਨਾਮ ਪ੍ਰਗਟ ਹੋ ਜਾਂਦਾ, ਅਨਹਦ ਬਾਣੀ ਪ੍ਰਗਟ ਹੋ ਜਾਂਦੀ ਹੈ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਹਰੀ ਦਾ ਰਸ ਸਾਡੀ ਰਸਨਾ ਤੇ ਆਉਣ ਲੱਗ ਜਾਂਦਾ ਹੈ, ਅੰਮ੍ਰਿਤ ਰਸ ਪ੍ਰਗਟ ਹੋ ਜਾਂਦਾ। ਜਦੋਂ ਸ਼ਬਦ ਸੁਣਨ ਲੱਗ ਗਿਆ, ਅੰਮ੍ਰਿਤ ਰਸ ਆਉਣ ਲੱਗ ਗਿਆ, ਸਮਝੋ ਸਾਡਾ ਮਾਨਸ ਜਾਮਾ ਸੇਫ ਹੋ ਗਿਆ, ਅਸੀਂ ਫਿਰ ਦੁਬਾਰਾ ਮਾਨਸ ਜਾਮੇ 'ਚ ਹੀ ਆਵਾਂਗੇ। ਪਰ ਮਹਾਰਾਜ ਕਹਿੰਦੇ ਇੱਥੇ ਹੀ ਭਗਤ ਨੇ ਰਜੇਵਾਂ ਨਹੀਂ ਕਰਨਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਜਦੋਂ ਸ਼ਬਦ 'ਚ ਧਿਆਨ ਲਾ ਕੇ ਬੈਠੇ ਰਵਾਂਗੇ ਦਰ ਦੇ ਉੱਤੇ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾ ਕੇਤੇ ਤੇਰੇ ਵਾਵਣ ਹਾਰੇ। ਇੱਕ ਨਹੀਂ ਕਈ ਨਾਦ ਵੱਜਦੇ ਆ, ਉਹਨੂੰ ਸੁਣਦਾ ਜਦੋਂ ਮਨ, ਫਿਰ ਉੱਥੇ ਮਨ ਵੈਰਾਗੀ ਹੁੰਦਾ ਵੀ ਹੁਣ ਦਰ ਖੋਲ੍ਹੋ, ਕਿਉਂਕਿ ਜੇ ਸ਼ਬਦ ਹੋਏਗਾ, ਜੇ ਸਾਡੇ ਕੋਲ ਗੁਰੂ ਹੋਏਗਾ, ਤਾਂ ਹੀ ਅਕਾਲ ਪੁਰਖ ਖੁਸ਼ ਹੋਣਗੇ, ਕਿਉਂਕਿ ਮਨ ਪੰਜਾਂ ਦੇ ਵੱਸ ਨਹੀਂ ਹੈ। ਇਹਨਾਂ ਨੇ ਪੰਜ ਜਿਹੜੇ ਨੌ ਦੁਆਰਿਆਂ ਚੱਲਦੇ ਸੀ, ਬਾਣੀ ਪੜ੍ਹਦੇ ਵੀ ਜਿਹੜੇ ਵਿਚਾਰ ਦਿੰਦੇ ਸੀ, ਰਜੋਗੁਣੀ, ਤਮੋਗੁਣੀ, ਸਤੋਗੁਣੀ, ਤਿੰਨ ਤਰ੍ਹਾਂ ਦੇ ਵਿਚਾਰ ਆਉਂਦੇ ਨੇ ਸਾਨੂੰ, ਫਿਕਰ, ਸੰਸੇ, ਚਿੰਤਾਵਾਂ, ਕਾਮਨਾਵਾਂ, ਇੱਛਾਵਾਂ ਦੇ, ਜਿਹੜੇ ਪੌਣ ਪਾਣੀ ਬਸੰਤਰ ਤੋਂ ਬਣੇ ਹੋਏ ਸੀ। ਤੇ ਮਹਾਰਾਜ ਕਹਿੰਦੇ, ਤਹੀਂ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਇਸ ਤਿੰਨਾਂ ਗੁਣਾਂ 'ਚ ਸੰਸਾਰ ਸੁੱਤਾ ਹੋਇਆ ਸੀ ਤੇ ਅਸੀਂ ਸਿਮਰਨ ਕਰਕੇ ਉੱਪਰ ਚੌਥੇ ਪਦ 'ਚ ਆ ਗਏ, ਸਾਨੂੰ ਨਾਮ ਸੁਣਨ ਲੱਗ ਗਿਆ। ਸੁਣਨ ਤੋਂ ਬਾਅਦ ਫਿਰ ਸੱਚੇ ਪਾਤਸ਼ਾਹ ਦਰ ਤੇ ਬੈਠ ਕੇ ਫਿਰ ਸੱਚੇ ਪਾਤਸ਼ਾਹ ਜੀ ਉਹ ਦਵਾਰ ਖੋਲ੍ਹਦੇ ਆ, ਜਿੱਥੇ ਪ੍ਰਕਾਸ਼ ਰੂਪ ਦਰਸ਼ਨ ਹੁੰਦੇ ਆ, ਜਿੱਥੇ ਕਬੀਰ ਜੀ ਨੇ ਜੋ ਦਰਸ਼ਨ ਕੀਤੇ ਤੇ ਕਿਹਾ, ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਹੋਏ ਹੈ, ਕੋਈ ਨਾ ਸਕਤ ਪਛਾਨੀ। ਉਹ ਹੀ ਖੱਡੀ ਤੇ ਕੱਪੜੇ ਬੁਣਦੇ ਰਹੇ, ਜੁਲਾਹੇ ਸੀ, ਕਹਿੰਦੇ ਕਿਸੇ ਨੇ ਮੈਨੂੰ ਪਛਾਣਿਆ ਹੀ ਨਹੀਂ, ਪਰ ਮੇਰਾ ਮਿਲਾਪ ਹੋ ਗਿਆ। ਸੋ ਇਹ ਮਿਲਾਪ ਦੀ ਕਹਾਣੀ ਗੁਰਮੁਖ ਪਿਆਰਿਓ, ਆਪਾਂ ਸਾਰੇ ਇਕੱਤਰ ਹੋਏ ਹਾਂ, ਸੰਤਾਂ ਦੇ, ਸਾਧੂਆਂ ਦੇ ਦਰ ਤੇ ਬੈਠ ਕੇ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ। ਸੋ ਇਸ ਨਾਮ ਤੱਕ ਪਹੁੰਚੀਏ, ਇਸ ਅਨਹਦ ਬਾਣੀ ਨੂੰ ਅੰਦਰੋਂ ਸੁਣੀਏ, ਤਾਂ ਕਿ ਅੰਦਰ ਸਾਡੇ ਨਾਦ ਵੱਜੇ, ਸਾਡੇ ਤੂਰ ਵੱਜੇ, ਸਾਡਾ ਵੀ ਦਸਵਾਂ ਦੁਆਰ ਸੱਚੇ ਪਾਤਸ਼ਾਹ ਖੋਲ੍ਹਣ ਤੇ ਸਾਨੂੰ ਪ੍ਰਕਾਸ਼ ਰੂਪ ਦਰਸ਼ਨ ਹੋਣ। ਇਹ ਚੀਜ਼ਾਂ ਦੀ ਦਾਤ ਸੱਚੇ ਪਾਤਸ਼ਾਹ ਤੋਂ ਮੰਗੀਏ ਤੇ ਸੱਚੀ ਅਰਦਾਸ ਕਰੀਏ ਨਾਮ ਦੀ, ਤੇ ਉਸ ਪ੍ਰਕਾਸ਼ ਰੂਪ ਪਿਤਾ ਦੇ ਦਰਸ਼ਨਾਂ ਦੀ ਤਾਂਘ ਰੱਖੀਏ, ਉਹਦੀ ਪਿਆਸ ਜਗਾਈਏ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।